PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਹੋਲੀ ਅਤੇ ਹੋਲੇ ਮੁਹੱਲੇ ਦੀਆਂ ਮੁਬਾਰਕਾਂ। ਭਾਰਤ ਦੇਸ਼ ਦੀ ਧਰਤੀ ਤੇ ਅਨੇਕਾਂ ਤਰ੍ਹਾਂ ਦੇ ਪੁਰਾਤਨ ਤਿਉਹਾਰ ਮਨਾਏ ਜਾਂਦੇ ਹਨ, ਜਿੱਥੇ ਹਰ ਰੁੱਤ ਦੇ ਨਾਲ ਜੁੜਿਆ ਹਰ ਤਿਉਹਾਰ ਆਪਣੇ ਪਿਛੋਕੜ ਦਾ ਇਤਿਹਾਸ ਸੰਭਾਲੀ ਬੈਠਾ ਹੈ। ਹਰ ਸਾਲ ਦੀ ਤਰ੍ਹਾਂ ਹੋਲੀ ਦੇ ਤਿਉਹਾਰ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ, ਕਿਉਂਕਿ ਬਾਜ਼ਾਰਾਂ ਵਿੱਚ ਰੰਗਾਂ ਦੇ ਨਾਲ-ਨਾਲ ਹੋਲੀ ਨਾਲ ਸੰਬੰਧਿਤ ਅਨੇਕਾਂ ਪ੍ਰਕਾਰ ਦੇ ਆਧੁਨਿਕ ਖਿਡੌਣੇ, ਪਿਚਕਾਰੀਆਂ ਅਤੇ ਹੋਰ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਇਸ ਮੌਕੇ ਅਨੇਕਾਂ ਹੋਲੀ ਪ੍ਰੇਮੀਆਂ ਨਾਲ ਗੱਲਬਾਤ ਕਰਦਿਆਂ ਪਤਾ ਲੱਗਾ ਕਿ ਲੋਕਾਂ ਵਿੱਚ ਇਸ ਗੱਲ ਦੀ ਜਾਗਰੂਕਤਾ ਹੈ ਕਿ ਹੋਲੀ ਦੇ ਰੰਗ ਕੁਦਰਤੀ ਪਦਾਰਥਾਂ ਦੇ ਬਣਾਏ ਹੋਏ ਹੋਣੇ ਚਾਹੀਦੇ ਹਨ, ਤਾਂ ਜੋ ਸਿਹਤ ਅਤੇ ਚਮੜੀ ਤੇ ਮਾੜੇ ਪ੍ਰਭਾਵ ਨਾ ਪਾ ਸਕਣ, ਤਾਂ ਜੋ ਇਹ ਤਿਉਹਾਰ ਖੁਸ਼ੀ ਭਰਿਆ ਬਣਿਆ ਰਹੇ। ਬੱਚਿਆਂ ਅਤੇ ਵੱਡਿਆਂ ਵੱਲੋਂ ਹੋਲੀ ਖੇਡਣ ਵਾਸਤੇ ਵੱਡੀਆਂ ਛੋਟੀਆਂ ਪਿਚਕਾਰੀਆਂ, ਸੁੱਕੇ ਰੰਗ, ਤਰਲ ਰੰਗ ਅਤੇ ਰੰਗੋਲੀ ਵਾਲੇ ਰੰਗ ਖਰੀਦੇ ਜਾ ਰਹੇ ਹਨ, ਤਾਂ ਕਿ ਆਪਸੀ ਮਿਲਵਰਤਨ ਦਾ ਇਹੋ ਜਿਹਾ ਰੰਗ ਕਾਇਮ ਕੀਤਾ ਜਾਵੇ, ਤਾਂ ਜੋ ਸਭ ਵਰਗ ਇੱਕਮਿਕ ਹੋ ਸਕਣ। ਇਸ ਮੌਕੇ ਹੋਲੀ ਦੀਆਂ ਸ਼ੁਭਕਾਮਨਾਵਾਂ ਭੇਟ ਕਰਦੇ ਹੋਏ ਗਾਇਕ ਬੂਟਾ ਮੁਹੰਮਦ ਅਤੇ ਸੰਗੀਤਕਾਰ ਪ੍ਰੋਫੈਸਰ ਰਾਮਪਾਲ ਬੰਗਾ ਨੇ ਕਿਹਾ ਕਿ ਹੋਲੀ ਦੇ ਤਿਉਹਾਰ ਨੂੰ ਕਿਸੇ ਮਜ਼ਹਬ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ, ਕਿਉਂਕਿ ਸਾਡੇ ਗੌਰਵਮਈ ਇਤਿਹਾਸ ਭਾਈਚਾਰੇ ਦਾ ਸੰਦੇਸ਼ ਦਿੰਦੇ ਹਨ, ਜਿਸ ਨੂੰ ਹਮੇਸ਼ਾ ਵਾਸਤੇ ਕੁੱਲ ਲੁਕਾਈ ਵਿੱਚ ਬਰਕਰਾਰ ਰੱਖਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ AMD ਦੇਸ ਰਾਜ ਬੰਗਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, ਰਮਜ਼ਾਨ ਦਾ ਮਹੀਨਾ ਬਹੁਤ ਖੁਸ਼ੀਆਂ ਵਾਲਾ ਮਹੀਨਾ ਔਰ ਇਹਦੇ ਵਿੱਚ ਹੀ, ਇਸ ਮਹੀਨੇ ਦੇ ਵਿੱਚ ਹੀ ਹੋਲੀ ਦਾ ਦਿਨ ਵੀ ਆ ਰਿਹਾ, ਹੋਲਾ ਮੁਹੱਲਾ ਵੀ ਆ ਰਿਹਾ। ਤੇ ਪੰਜਾਬ ਦੇ ਵਿੱਚ ਕੋਈ ਵੀ ਤਿਉਹਾਰ ਹੋਵੇ, ਕਿਸੇ ਗੁਰੂ ਦਾ, ਕਿਸੇ ਪੀਰ ਦਾ, ਕਿਸੇ ਵੀ ਰਹਿਬਰ ਦਾ ਜਦੋਂ ਕੋਈ ਵੀ ਤਿਉਹਾਰ ਆਉਂਦਾ ਤੇ ਉੱਥੇ ਸਾਰੇ ਰਲ ਕੇ ਤਿਉਹਾਰ ਮਨਾਉਂਦੇ ਆ, ਖੁਸ਼ੀ ਮਨਾਉਂਦੇ ਆ। ਤੇ ਇਸੇ ਤਰੀਕੇ ਦੇ ਨਾਲ ਮੈਂ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੇ ਪੂਰੇ ਸਮਾਜ ਵੱਲੋਂ ਸਾਰੇ ਪੰਜਾਬੀਆਂ ਨੂੰ ਹੋਲਾ ਮਹੱਲੇ ਦੀਆਂ, ਹੋਲੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਇਹ ਹੋਲੀ ਇਸੇ ਤਰੀਕੇ ਨਾਲ ਰੰਗੀਨ ਬਣ ਕੇ ਤੁਹਾਡੀ ਦੁਨੀਆ ਵਿੱਚ ਵਿਚਰੇ ਔਰ ਤੁਸੀਂ, ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।